ਸੰਯੁਕਤ ਕਿਸਾਨ ਮੋਰਚਾ ਇਸ ਗੱਲ ਦੀ ਰਹਿਨਮਾਈ ਕਰੂਗਾ। ਜਿਹੜਾ ਵੀ ਕੋਈ ਬੀਜੇਪੀ ਦਾ, ਹੋਰ ਪਾਰਟੀਆਂ ਜਿਹੜੀਆਂ ਇਹਨਾਂ ਨੂੰ ਸਮਰਥਨ ਦੇਣਗੀਆਂ, ਹੁਣ ਦੇਖੋ।
ਹਾਂ, ਜਿੱਥੇ ਵੀ ਇਹਨਾਂ ਦੀ ਮਗਰ ਗੱਡੀ ਜਾਊਗੀ, ਜਿਵੇਂ ਉੱਥੇ ਮਗਰ ਮਗਰ ਜਾਵਾਂਗੇ ਅਸੀਂ।
ਹਾਂ, ਅਸੀਂ ਬੀਜੇਪੀ ਦੇ ਜੋ ਵੀ ਐਮ ਪੀ ਖੜਨਗੇ, ਜਿਹੜੀ ਉਹਨਾਂ ਦੀ ਕੋਈ ਮਦਦ ਕਰਨਾ, ਸਾਡਾ ਬਾਈਕਾਟ ਕਰਾਂਗੇ।
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਬਿਆਨ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਜਦੋਂ ਚੋਣਾਂ ਦਾ ਮਾਹੌਲ ਹੋਵੇ ਤਾਂ ਇਹੋ ਜਿਹੇ ਬਿਆਨ ਧਿਆਨ ਖਿੱਚਦੇ ਹੀ ਹਨ। ਇਹਨਾਂ ਨੇ ਬੜਾ ਹੀ ਸਾਫ਼-ਸਾਫ਼ ਕਿਹਾ ਹੈ ਕਿ ਪੰਜਾਬ ਦੇ ਪਿੰਡਾਂ ਵਿੱਚ ਕਿਸਾਨ ਬੀਜੇਪੀ ਮਤਲਬ ਭਾਰਤੀ ਜਨਤਾ ਪਾਰਟੀ ਦਾ ਡਟ ਕੇ ਵਿਰੋਧ ਕਰਨ। ਪਰ ਦੋਸਤੋ, ਵਿਰੋਧ ਸਿਰਫ ਬੀਜੇਪੀ ਦਾ ਹੀ ਕਿਉਂ? ਇਹ ਸਵਾਲ ਤਾਂ ਇਹਨਾਂ ਨੂੰ ਪੁੱਛਣਾ ਬਣਦਾ ਹੀ ਹੈ ਕਿ ਬਾਕੀ ਪਾਰਟੀਆਂ ਦੁੱਧ ਧੋਤੀਆਂ ਹਨ। ਗ੍ਰੈਂਡ welcome, ਪਿੰਡਾਂ ਵਿੱਚ ਗ੍ਰੈਂਡ welcome ਕਿਸ ਦਾ ਕੀਤਾ ਜਾਵੇ, ਕਿਹੜੀ ਪਾਰਟੀ ਦਾ ਕਰਨਾ ਹੈ? ਉਸ ਦਾ ਜਿਸ ਦੀ ਭਾਰਤ ਜੋੜੋ ਤੋੜੋ ਅਤੇ ਭਾਰਤ ਨਿਆਂ ਯਾਤਰਾ ਵਿੱਚ ਇਹਨਾਂ ਦੀਆਂ ਕਿਸਾਨ ਯੂਨੀਅਨਾਂ ਦੇ ਲੀਡਰ ਹੁੰਮ ਹੁਮਾ ਕੇ ਚਿੱਟੇ ਦਿਨ ਸ਼ਾਮਲ ਹੁੰਦੇ ਰਹੇ ਹਨ। ਅੱਜ ਇਹਨਾਂ ਕੁਝ ਸਵਾਲਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ। ਚਲੋ ਦੋਸਤੋ, ਆਪਣੇ ਵਿਸ਼ੇ ਉੱਤੇ ਆਉਂਦੇ ਹਾਂ। ਸਵਰਨ ਸਿੰਘ ਪੰਧੇਰ ਇੱਕ ਕਿਸਾਨ ਯੂਨੀਅਨ ਦਾ ਨੇਤਾ। ਪਤਾ ਹੈ ਦੋਸਤੋ ਪੰਜਾਬ ਵਿੱਚ ਕਿੰਨੀਆਂ ਕਿਸਾਨ ਯੂਨੀਅਨਾਂ ਹਨ? ਸਿਰਫ ਕਿਸਾਨਾਂ ਦੀਆਂ ਹੀ ਰਜਿਸਟਰਡ ਯੂਨੀਅਨਾਂ ਦੀ ਗਿਣਤੀ ਲਗਭਗ ਤੀਹ ਬੱਤੀ ਦੇ ਕਰੀਬ ਹੈ। ਦੋਸਤੋ, ਪੰਜਾਬ ਵਿੱਚ ਜ਼ਿਲ੍ਹੇ ਅਠਾਰਾਂ ਅਤੇ ਕਿਸਾਨ ਯੂਨੀਅਨਾਂ ਤੀਹ ਤੋਂ ਵੱਧ। ਹਰ ਯੂਨੀਅਨ ਦਾ ਆਪਣਾ ਇਹ ਦਾਅਵਾ ਹੁੰਦਾ ਹੈ ਕਿ ਉਹ ਪੰਜਾਬ ਦੇ ਸਾਰੇ ਕਿਸਾਨਾਂ ਦੀ ਨੁਮਾਇੰਦਗੀ ਕਰਦੀ ਹੈ, ਨਿਰਪੱਖ ਅਤੇ ਸਿਰਫ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਕਿਸਾਨ ਯੂਨੀਅਨ। ਪਰ ਕੀ ਦੋਸਤੋ ਇਹ ਸੱਚਾਈ ਹੈ? ਸੋਚਣ ਵਾਲੀ ਗੱਲ ਹੈ। ਆਪਣੇ ਆਪ ਨੂੰ ਨਿਰਪੱਖ ਦੱਸਣ ਵਾਲੀਆਂ ਇਹ ਕਿਸਾਨ ਯੂਨੀਅਨਾਂ, ਇਹਨਾਂ ਦੇ ਨੇਤਾ, ਥੋੜ੍ਹਾ ਧਿਆਨ ਨਾਲ ਵਿਚਾਰਿਓ, ਕਿਸੇ ਨਾ ਕਿਸੇ ਰਾਜਨੀਤਿਕ ਦਲ ਦਾ ਇੱਕ ਵਿੰਗ ਹੀ ਹੁੰਦੀਆਂ ਹਨ। ਕਿਸੇ ਨਾ ਕਿਸੇ ਰਾਜਨੀਤਿਕ ਦਲ ਪ੍ਰਤੀ ਇਹ ਖੁੱਲ੍ਹਾ ਰੁਝਾਨ ਰੱਖਦੀਆਂ ਹੀ ਹਨ। ਸਗੋਂ ਰੁਝਾਨ ਹੀ ਨਹੀਂ, ਉਹਨਾਂ ਲਈ ਚੋਣਾਂ ਵੇਲੇ ਫੀਲਡਿੰਗ ਵੀ ਕਰਦੀਆਂ ਹਨ। ਸਵਰਨ ਸਿੰਘ ਪੰਧੇਰ ਨੇ ਕਿਸ ਰਾਜਨੀਤਿਕ ਦਲ ਲਈ ਫੀਲਡਿੰਗ ਕੀਤੀ ਹੈ, ਉਪਰੋਕਤ ਬਿਆਨ ਰਾਹੀਂ ਇਸ ਦਾ ਅੰਦਾਜ਼ਾ ਤੁਹਾਨੂੰ ਆਪ ਹੀ ਲਗਾਉਣਾ ਚਾਹੀਦਾ ਹੈ।
ਇਹਨਾਂ ਦਾ ਦਾਅਵਾ ਕਿ ਅਸੀਂ ਵਿਰੋਧ ਸਿਰਫ ਬੀਜੇਪੀ ਦਾ ਕੀਤਾ ਹੈ, ਕਿਸੇ ਦਾ ਸਮਰਥਨ ਨਹੀਂ ਕੀਤਾ। ਬਿਲਕੁਲ ਠੀਕ ਦੋਸਤੋ, ਬਿਲਕੁਲ ਠੀਕ। ਪਰ ਦੋਸਤੋ, ਇਹਦਾ ਫਾਇਦਾ ਕਿਸ ਨੂੰ ਹੋਵੇਗਾ? ਵਿਰੋਧੀ ਦਲਾਂ ਨੂੰ, ਐਂਟੀ ਬੀਜੇਪੀ ਦਲਾਂ ਨੂੰ, ਜਿਸ ਨੂੰ ਇੰਡੀ ਅਲਾਇੰਸ ਕਰਕੇ ਜਾਣਿਆ ਜਾਂਦਾ ਹੈ ਅੱਜ ਕੱਲ੍ਹ। ਦੋਸਤੋ, ਬੇਸ਼ੱਕ ਪੰਜਾਬ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੋਵੇਂ ਅੱਡ-ਅੱਡ ਚੋਣਾਂ ਲੜ ਰਹੇ ਹਨ, ਪਰ ਇਹਨਾਂ ਦੀ ਜਿੱਤੀ ਹੋਈ ਸੀਟ ਜਾਵੇਗੀ ਤਾਂ ਇੱਕ ਹੀ ਧਿਰ ਨੂੰ, ਕਾਂਗਰਸ ਦੀ ਅਗਵਾਈ ਵਾਲੀ ਇੰਡੀ ਅਲਾਇੰਸ ਨੂੰ। ਦੋਸਤੋ, ਆਮ ਆਦਮੀ ਪਾਰਟੀ ਦਾ ਤਾਂ ਲੋਕ ਸਭਾ ਵਿੱਚ ਹੁਣ ਇੱਕ ਵੀ ਐਮਪੀ ਨਹੀਂ ਹੈ। ਦੋਸਤੋ, ਇੱਕ ਜਲੰਧਰ ਦੇ ਕਾਂਗਰਸੀ ਨੂੰ ਆਮ ਆਦਮੀ ਪਾਰਟੀ ਵਿੱਚ ਲਿਆ ਕੇ ਕੱਟੜ ਇਮਾਨਦਾਰ ਦਾ ਟੈਗ ਲਗਾਇਆ ਗਿਆ ਅਤੇ ਜਲੰਧਰ ਦੀ ਇਕਲੌਤੀ ਸੀਟ ਆਪ ਨੂੰ ਲੋਕ ਸਭਾ ਵਿੱਚ ਮਿਲ ਗਈ। ਹੁਣ ਤਾਂ ਦੋਸਤੋ, ਕਾਂਗਰਸ ਤੋਂ ਆਏ ਉਹ ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਐਮਪੀ ਉਹ ਬੀਜੇਪੀ ਜੁਆਇਨ ਕਰ ਗਏ ਹਨ। ਇਸ ਵੇਲੇ ਆਮ ਆਦਮੀ ਪਾਰਟੀ ਦਾ ਲੋਕ ਸਭਾ ਵਿੱਚ ਨੁਮਾਇੰਦਗੀ ਕਰਨ ਵਾਲਾ ਹੈ ਜ਼ੀਰੋ। ਦੋਸਤੋ, ਦੋ ਹਜ਼ਾਰ ਚੌਵੀ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਦਿੱਲੀ ਅਤੇ ਪੰਜਾਬ ਤੋਂ ਹੀ ਆਸ ਹੈ। ਦਿੱਲੀ ਵਿੱਚ ਤਾਂ ਹੋ ਸਕਦਾ ਹੈ ਕਿ ਇਹਨਾਂ ਨੂੰ ਪਿਛਲੀ ਵਾਰ ਵਾਂਗ ਹੀ ਜ਼ੀਰੋ ਪ੍ਰਾਪਤ ਹੋਵੇ, ਪਰ ਪੰਜਾਬ ਵਿੱਚ ਇੱਥੇ ਚਾਰ ਪੰਜ ਸੀਟਾਂ ਦੀ ਦਾਅਵੇਦਾਰੀ ਤਾਂ ਆਮ ਆਦਮੀ ਪਾਰਟੀ ਰੱਖਦੀ ਹੀ ਹੈ। ਦੋ ਹਜ਼ਾਰ ਚੌਵੀ ਵਿੱਚ ਜਦੋਂ ਲੋਕ ਸਭਾ ਚੁਣੀ ਜਾਵੇਗੀ ਤਾਂ ਉਸ ਵਿੱਚ ਇਹ ਕਿਸ ਦੇ ਨਾਲ ਜਾ ਕੇ ਬੈਠਣਗੇ? ਦੋਸਤੋ, ਇਹ ਚਾਰ ਪੰਜ ਸੀਟਾਂ ਜੇ ਇਹਨਾਂ ਨੂੰ ਪ੍ਰਾਪਤ ਹੋ ਵੀ ਜਾਂਦੀਆਂ ਹਨ ਤਾਂ ਇਹ ਜਾ ਕੇ ਬੈਠਣਗੇ ਕਾਂਗਰਸ ਦੇ ਸਮਰਥਨ ਵਿੱਚ। ਇੰਜ ਦੋਸਤੋ, ਆਮ ਆਦਮੀ ਪਾਰਟੀ ਹੋਵੇ ਜਾਂ ਕਾਂਗਰਸ, ਇਹਨਾਂ ਨੂੰ ਜੋ ਵੀ ਸੀਟਾਂ ਪ੍ਰਾਪਤ ਹੋਣਗੀਆਂ ਉਹ ਲਗਭਗ ਕਾਂਗਰਸ ਦੀਆਂ ਹੀ ਸੀਟਾਂ ਹੋਣਗੀਆਂ, ਇੰਡੀ ਅਲਾਇੰਸ ਜਿਸ ਦੀ ਅਗਵਾਈ ਕਾਂਗਰਸ ਕਰਦੀ ਹੈ। ਦੋਸਤੋ, ਪੰਜਾਬ ਵਿੱਚ ਅਕਾਲੀਆਂ ਦਾ ਤਾਂ ਲਗਭਗ ਭੋਗ ਪੈ ਹੀ ਗਿਆ ਹੈ। ਹੋ ਸਕਦਾ ਹੈ ਉਹ ਇੱਕ ਅੱਧੀ ਸੀਟ ਪ੍ਰਾਪਤ ਕਰ ਜਾਣ, ਪਰ ਫਿਰ ਪੰਜਾਬ ਵਿੱਚ ਮੁਕਾਬਲਾ ਦੇਖਿਆ ਜਾਵੇ ਤਾਂ ਬੀਜੇਪੀ ਵਰਸਜ ਕਾਂਗਰਸ ਅਲਾਇੰਸ ਹੀ ਬਚਦਾ ਹੈ। ਪੰਧੇਰ ਸਾਹਿਬ ਦਾ ਕਹਿਣਾ ਹੈ ਕਿ ਬੀਜੇਪੀ ਨੂੰ ਪਿੰਡਾਂ ਵਿੱਚ ਵੜਨ ਨਹੀਂ ਦੇਣਾ, ਮਤਲਬ ਫਿਰ ਪਿੰਡਾਂ ਵਿੱਚ ਕੌਣ ਜਾਣਗੇ? ਬੀਜੇਪੀ ਤਾਂ ਉੱਥੋਂ ਵੜ ਹੀ ਨਹੀਂ ਸਕਦੀ, ਤਾਂ ਫਿਰ ਵੜੇਗਾ ਪਿੰਡਾਂ ਵਿੱਚ ਕਾਂਗਰਸ ਦਾ ਅਲਾਇੰਸ। ਦੋਸਤੋ, ਇਸ ਵਿਰੋਧ ਪਿੱਛੇ ਕਿਸਾਨ ਯੂਨੀਅਨਾਂ ਆਪਣਾ ਤਰਕ ਵੀ ਬੜਾ ਵਧੀਆ ਹੀ ਦਿੰਦੀਆਂ ਹਨ। ਉਹਨਾਂ ਦਾ ਕਿਸਾਨ ਯੂਨੀਅਨ ਦਾ ਦਾਅਵਾ ਹੈ ਕਿ ਬੀਜੇਪੀ ਦੇ ਕਿਸਾਨ ਬਿੱਲ ਵੇਲੇ ਸੱਤ ਸੌ ਦੇ ਕਰੀਬ ਕਿਸਾਨ ਮੌਤ ਦੇ ਮੂੰਹ ਵਿੱਚ ਚਲੇ ਗਏ ਸਨ, ਇਸ ਕਰਕੇ ਇਹ ਕਿਸਾਨ ਵਿਰੋਧੀ ਹੈ ਬੀਜੇਪੀ। ਪਰ ਕੀ ਇਹ ਸੱਤ ਸੌ ਦੇ ਕਰੀਬ ਜੋ ਮੌਤਾਂ ਹੋਈਆਂ, ਕੀ ਇਹ ਪੁਲਿਸ ਦੇ ਧੱਕੇ ਕਰਕੇ ਹੋਈਆਂ ਜਾਂ ਪੁਲਿਸ ਲਾਠੀ ਚਾਰਜ ਕਰਕੇ ਹੋਈਆਂ? ਦੋਸਤੋ, ਇਹਨਾਂ ਵਿੱਚ ਇੱਕ ਵੀ ਮੌਤ ਪੁਲਿਸ ਐਕਸ਼ਨ ਕਰਕੇ ਨਹੀਂ ਹੋਈ। ਪਰ ਦੂਜੇ ਪਾਸੇ ਖੁੱਲ੍ਹਾ ਮੈਦਾਨ ਛੱਡਿਆ ਜਾ ਰਿਹਾ ਹੈ ਉਸ ਪਾਰਟੀ ਵਾਸਤੇ ਜਿਸ ਨੇ ਚੁਰਾਸੀ ਦੇ ਦੰਗਿਆਂ ਵੇਲੇ ਤਿੰਨ ਹਜ਼ਾਰ ਤੋਂ ਵੱਧ, ਹਾਂਜੀ ਤਿੰਨ ਹਜ਼ਾਰ ਤੋਂ ਵੱਧ ਲੋਕ ਡਾਇਰੈਕਟ ਐਕਸ਼ਨ ਵਿੱਚ ਕਤਲ ਕਰ ਦਿੱਤੇ ਸਨ ਜਦੋਂ ਇੰਦਰਾ ਗਾਂਧੀ ਦੀ ਮੌਤ ਹੋਈ ਸੀ। ਇਲਜ਼ਾਮ ਤਾਂ ਦੋਸਤੋ ਉਸ ਪਾਰਟੀ ਉੱਪਰ ਵਾਹਵਾ ਲੱਗਦੇ ਹਨ। ਸਿੱਖੀ ਦਾ ਧੁਰਾ ਦਰਬਾਰ ਸਾਹਿਬ ਅੰਮ੍ਰਿਤਸਰ, ਅਕਾਲ ਤਖਤ, ਉਸ ਨੂੰ ਢਾਉਣ ਦੇ ਵੀ ਇਲਜ਼ਾਮ ਉਸ ਉੱਪਰ ਹੀ ਲੱਗਦੇ ਹਨ। ਸੰਤਾਂ ਦਾ ਉਭਾਰ ਅਤੇ ਸ਼ਹਾਦਤ, ਪੰਜਾਬ ਵਿੱਚ ਹਿੰਦੂਆਂ ਦੇ ਪਿੰਡਾਂ, ਸ਼ਹਿਰਾਂ, ਬੱਸਾਂ, ਰੇਲ ਗੱਡੀਆਂ ਵਿੱਚ ਹੋਏ ਕਤਲ, ਹਜ਼ਾਰਾਂ ਸਿੱਖ ਨੌਜਵਾਨਾਂ ਦਾ ਕਤਲ।
ਪੰਜਾਬ ਦੇ ਪੂਰੀ ਤਰ੍ਹਾਂ ਉਜਾੜੇ ਦੇ ਜਿਸ ਉੱਪਰ ਦੋਸ਼ ਹਨ, ਇਹ ਕਿਸਾਨ ਯੂਨੀਅਨਾਂ ਉਸ ਪਾਰਟੀ ਦਾ ਵਿਰੋਧ ਕਿਉਂ ਨਹੀਂ ਕਰਦੀਆਂ? ਸਿਰਫ ਬੀਜੇਪੀ ਦਾ ਹੀ ਵਿਰੋਧ ਕਿਉਂ? ਜਦੋਂ ਭਾਰਤ ਜੋੜੋ ਯਾਤਰਾ ਵੇਲੇ ਇਹਨਾਂ ਯੂਨੀਅਨਾਂ ਦੇ ਲੀਡਰ, ਉਹਨਾਂ ਦੇ ਚਿਹਰੇ ਉਸ ਭਾਰਤ ਜੋੜੋ ਯਾਤਰਾ ਵਿੱਚ ਦਿਖਦੇ ਹਨ ਤਾਂ ਸਾਰੀ ਕਹਾਣੀ ਸਮਝ ਆ ਜਾਂਦੀ ਹੈ। ਬਸ ਇੱਥੇ ਹੀ ਗੱਲ ਖਤਮ ਕਰਦੇ ਹਾਂ ਦੋਸਤੋ। ਇਸ ਤੋਂ ਵੱਧ ਕੁਝ ਕਹਿਣਾ ਐਵੇਂ ਹੀ ਕਿਸੇ ਨੂੰ ਜਾਤੀ ਤੌਰ ਤੇ ਨੰਗੇ ਕਰਕੇ ਜਲੀਲ ਕਰਨ ਵਰਗਾ ਹੋਵੇਗਾ, ਜੋ ਠੀਕ ਨਹੀਂ ਹੁੰਦਾ। ਤੁਸੀਂ ਆਪ ਹੀ ਸਮਝਦਾਰ ਹੋ, ਸੋਚਣ ਵਿਚਾਰਨ ਦੀ ਸ਼ਕਤੀ ਰੱਖਦੇ ਹੋ। ਵੈਸੇ ਵੀ ਦੋਸਤੋ, ਇਹ ਜੋ ਯੂਨੀਅਨਾਂ ਬਣੀਆਂ ਹੋਈਆਂ ਹਨ, ਖਾਸ ਕਰ ਕਿਸਾਨ ਯੂਨੀਅਨਾਂ ਜਾਂ ਟਰੇਡ ਯੂਨੀਅਨਾਂ, ਇਹ ਕਿਸ ਆਈਡੀਓਲੋਜੀ ਦੀਆਂ ਸਮਰਥਨ ਕਰਦੀਆਂ ਹਨ? ਕਮਿਊਨਿਸਟ ਆਈਡੀਓਲੋਜੀ। ਇਹ ਬਚੀ ਕਿੱਥੇ ਹੈ ਦੋਸਤੋ, ਜਰਾ ਸੋਚਿਓ। ਇਹ ਪ੍ਰੈਕਟੀਕਲੀ ਸਿਰਫ ਚੀਨ, ਰੂਸ ਅਤੇ ਕੋਰੀਆ ਵਰਗੇ ਦੇਸ਼ਾਂ ਵਿੱਚ ਹੀ ਬਚੀ ਹੋਈ ਹੈ। ਕੀ ਚੀਨ, ਰੂਸ ਜਾਂ ਕੋਰੀਆ, ਨਾਰਥ ਕੋਰੀਆ, ਕੀ ਉੱਥੇ ਲੋਕਤੰਤਰ ਹੈ? ਜਰਾ ਸੋਚਿਓ। ਪਰ ਭਾਰਤ ਵਿੱਚ ਇਹ ਕਮਿਊਨਿਸਟ ਸਭ ਕੁਝ ਲੋਕਤੰਤਰ ਦੇ ਨਾਂ ਹੇਠ ਹੀ ਕਰ ਰਹੇ ਹਨ, ਭਰਮਾਊ ਅਤੇ ਆਪਣਾ ਭੜਕਾਊ ਪ੍ਰਚਾਰ। ਅੱਜ ਕੱਲ੍ਹ ਪੰਜਾਬ ਵਿੱਚ ਇਹ ਖੁੱਲ੍ਹ ਕੇ ਦੰਦਨਾਉਂਦੇ ਫਿਰਦੇ ਹਨ। ਇਹਨਾਂ ਦਾ ਹੀ ਇੱਕ ਚਿਹਰਾ ਤੁਹਾਨੂੰ ਚੇਤੇ ਹੀ ਹੋਵੇਗਾ, ਕਾਮਰੇਡ ਲਾਲ ਚੰਦ ਕਟਾਰੂ ਚੱਕ। ਨਾਂ ਤਾਂ ਚੰਗੀ ਤਰ੍ਹਾਂ ਯਾਦ ਹੋਵੇਗਾ ਮਿੱਤਰੋ, ਪਠਾਨਕੋਟ ਗੁਰਦਾਸਪੁਰ ਵਾਲੇ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੀ ਹੋਣਗੇ, ਕਾਮਰੇਡ ਲਾਲ ਚੰਦ ਕਟਾਰੂ ਚੱਕ। ਦੋਸਤੋ, ਇਹ ਸੋਚਣ ਵਿਚਾਰਨ ਵਾਲੀ ਗੱਲ ਹੈ। ਲੋਕਤੰਤਰ ਵਿੱਚ ਚੋਣਾਂ ਵੇਲੇ ਵੋਟਾਂ ਕਰਨ ਦਾ ਹੱਕ ਸਭ ਨੂੰ ਹੁੰਦਾ ਹੈ, ਜੋ ਬਾਲਿਗ ਹੈ, ਜੋ ਵੋਟਰ ਹੈ। ਕੀ ਪਿੰਡਾਂ ਵਿੱਚ ਸਿਰਫ ਕਿਸਾਨ ਹੀ ਵੱਸਦੇ ਹਨ? ਪਿੰਡਾਂ ਵਿੱਚ ਵਸਣ ਵਾਲੇ ਮਜ਼ਦੂਰ ਤਬਕਾ, ਛੋਟਾ ਮੋਟਾ ਕੰਮਕਾਜ ਕਰਨ ਵਾਲੇ ਜੋ ਖੇਤੀਬਾੜੀ ਤੋਂ ਇਲਾਵਾ ਕੋਈ ਹੋਰ ਕੰਮ ਕਰਦੇ ਹਨ, ਕੀ ਉਹਨਾਂ ਨੂੰ ਉਹਨਾਂ ਦਾ VOTING right ਨਹੀਂ ਹੈ? ਦੋਸਤੋ, ਕਿਸਾਨ ਯੂਨੀਅਨਾਂ ਹੀ ਇਹ ਕਿਉਂ ਤੈਅ ਕਰਨ ਕਿ ਉਹ ਤਬਕਾ ਕਿਸ ਨੂੰ ਵੋਟ ਪਾਵੇ? ਹਰ ਪਾਰਟੀ ਪਿੰਡਾਂ ਸ਼ਹਿਰਾਂ ਵਿੱਚ ਆਪਣਾ ਪ੍ਰਚਾਰ ਕਰੇ, ਨੀਤੀਆਂ ਦੱਸੇ, ਕੀ ਕਰਨਾ ਹੈ, ਆਪਣਾ ਪ੍ਰੋਗਰਾਮ ਦੇਵੇ, ਲੋਕਾਂ ਨੂੰ ਜੋ ਸਹੀ ਲੱਗੇ ਉਸ ਨੂੰ ਲੋਕ ਵੋਟ ਪਾਉਣ। ਪਰ ਪਿੰਡਾਂ ਵਿੱਚ ਵੜਨ ਨਹੀਂ ਦੇਣਾ, ਗੱਲ ਕਰਨ ਨਹੀਂ ਦੇਣੀ, ਇਹ ਤਾਂ ਦੋਸਤੋ ਪੂਰੀ ਤਰ੍ਹਾਂ ਗਲਤ ਹੈ। ਵਿਰੋਧ ਵਿਚਾਰਾਂ ਨਾਲ ਹੁੰਦਾ ਹੈ ਸੱਭਿਅਕ ਸਮਾਜ ਵਿੱਚ, ਲੋਕਤੰਤਰ ਵਿੱਚ। ਦੋਸਤੋ, ਵਿਰੋਧ ਦੇ ਨਾਂ ਤੇ ਹਾਲਾ ਲਾਲਾ ਕਰਨੀ ਜਾਂ ਧੱਕੇਸ਼ਾਹੀ ਕਰਨੀ, ਇਹ ਬੁਰਛਾਗਰਦੀ ਹੁੰਦੀ ਹੈ, ਇਹ ਗੁੰਡਾਗਰਦੀ ਹੁੰਦੀ ਹੈ। ਦੋਸਤੋ, ਅਫਗਾਨਿਸਤਾਨ ਅਤੇ ਸੀਰੀਆ ਵਰਗੇ ਦੇਸ਼ਾਂ ਵਿੱਚ ਇਸੇ ਬੁਰਛਾਗਰਦੀ ਨੇ ਤਬਾਹੀ ਮਚਾਈ ਹੋਈ ਹੈ। ਦੋਸਤੋ, ਸੀਰੀਆ, ਅਫਗਾਨਿਸਤਾਨ ਵਰਗੇ ਦੇਸ਼ਾਂ ਵਿੱਚ ਜਿਹੜਾ ਕਾਬਜ਼ ਧਿਰ ਹੈ, ਜੋ ਕਾਬਜ਼ ਹੈ, ਉਹ ਹਿੰਸਾ ਅਤੇ ਧੱਕੇ ਦੇ ਸਿਰ ਤੇ ਉਸ ਸਮਾਜ ਦੇ ਡੂਜ਼ ਐਂਡ don't ਤੈਅ ਕਰਦਾ ਹੈ। ਉੱਥੇ ਵਿਚਾਰ ਨਹੀਂ ਸਗੋਂ ਵਿਰੋਧ ਅਤੇ ਹਿੰਸਾ ਚੱਲਦੀ ਹੈ। ਕੀ ਪੰਜਾਬ ਨੂੰ ਇਹ ਲੋਕ ਉੱਧਰ ਹੀ ਨਹੀਂ ਲੈ ਕੇ ਜਾ ਰਹੇ? ਖਾਸ ਕਰ ਇਹ ਕਿਸਾਨ ਯੂਨੀਅਨਾਂ ਦੇ ਬਿਆਨ, ਥਾਂ ਥਾਂ ਸੜਕਾਂ ਜਾਮ, ਰੇਲਾਂ ਜਾਮ। ਜੇ ਕੋਈ ਇਹਨਾਂ ਦੇ ਧੱਕੇ ਦਾ ਵਿਰੋਧ ਕਰੇ ਜਾਂ ਇਹਨਾਂ ਦੇ ਵਿਰੋਧ ਵਿੱਚ ਕੋਈ ਗੱਲ ਕਰੇ ਤਾਂ ਉਹ ਕਿਸਾਨ ਵਿਰੋਧੀ, ਕਦੀ ਪੰਜਾਬ ਵਿਰੋਧੀ ਅਤੇ ਕਦੇ-ਕਦੇ ਪੰਥ ਵਿਰੋਧੀ।
ਸੋਚਿਓ ਦੋਸਤੋ, ਪੰਜਾਬ ਗੁਰੂਆਂ ਦੀ ਕਰਮ ਭੂਮੀ ਰਿਹਾ ਹੈ, ਕੀ ਪੰਜਾਬ ਵਿੱਚ ਇਹਨਾਂ ਨੂੰ ਇਹ ਕਰਨਾ ਸ਼ੋਭਦਾ ਹੈ? ਗੁਰੂਆਂ ਨੇ ਵਿਚਾਰਾਂ ਦੇ ਸਿਰ ਤੇ ਹੀ ਸਮਾਜ ਨੂੰ ਇੱਕ ਨਵੀਂ ਦਿਸ਼ਾ ਦਿਖਾਈ ਸੀ, ਜੋ ਬਹੁਤ ਹੀ ਵਧੀਆ ਅਤੇ ਉਸਾਰੂ ਸੀ। ਦੋਸਤੋ, ਜਦੋਂ ਗੁਰੂ ਪੰਜਾਬ ਵਿੱਚ ਵਿਚਰ ਰਹੇ ਸਨ ਤਾਂ ਉਹਨਾਂ ਦੇ ਆਪੋਜੀਟ ਵਿਚਾਰ ਵਾਲੇ ਵੀ ਲੋਕ ਉਸ ਵੇਲੇ ਪੰਜਾਬ ਵਿੱਚ ਸਨ, ਖਾਸ ਕਰ ਧਰਮ ਦੇ ਖੇਤਰ ਵਿੱਚ। ਪਰ ਕੀ ਕਦੀ ਗੁਰੂਆਂ ਦਾ ਵਿਰੋਧ ਹੋਇਆ, ਧੱਕਾ ਮੁੱਕੀ, ਮਾਰਕੁੱਟ ਕਦੇ ਕੁਝ ਹੋਇਆ? ਪਰ ਨਹੀਂ। ਪਰ ਜਦੋਂ ਅਸੀਂ ਅੱਜ ਵੇਖਦੇ ਹਾਂ ਤਾਂ ਸਾਨੂੰ ਸਮਝ ਲੱਗਦੀ ਹੈ ਕਿ ਇੱਥੇ ਸਿਰਫ ਧੱਕਾ ਮੁੱਕੀ ਹੀ ਚੱਲਦੀ ਹੈ, ਵਿਚਾਰਾਂ ਦੀ ਕੋਈ ਸਾਂਝ ਹੈ ਹੀ ਨਹੀਂ ਕਿਸੇ ਨਾਲ। ਕੋਈ ਕਿਸੇ ਦੀ ਗੱਲ ਸੁਣ ਕੇ ਰਾਜੀ ਹੀ ਨਹੀਂ, ਹਰ ਕੋਈ ਆਪਣੀ ਗੱਲ ਧੱਕੇ ਨਾਲ ਮਨਾਉਣਾ ਚਾਹੁੰਦਾ ਹੈ।
ਜਾਂ ਮੰਡੀਆਂ ਦਾ ਕਰਤਾ ਜੀ, ਰਹਿੰਦਾ ਖੂੰਹਦਾ ਜ਼ਿਮੀਂਦਾਰ ਜਮੀ ਮਾਰਤਾ ਇਹਨਾਂ ਨੇ ਤਾਂ। ਹਾਂ, ਜਿੱਥੇ ਵੀ ਇਹਨਾਂ ਦੀ ਮਗਰ ਗੱਡੀ ਜਾਊਗੀ ਜਿਵੇਂ, ਉੱਥੇ ਮਗਰ ਮਗਰ ਜਾਵਾਂਗੇ ਅਸੀਂ।
ਵੋਟਰ ਨੂੰ ਇੰਨੇ ਵੱਡੇ ਲੈਵਲ ਤੇ ਨਾਰਾਜ਼ ਕਰਨਾ, ਚਾਰ ਸੌ ਯੂਨੀਅਨਾਂ ਨੇ ਐਸਕੇਐਮ ਦੇ ਵਿੱਚ, ਸੌ ਯੂਨੀਅਨਾਂ ਨੇ ਐਸਕੇਐਮ ਦੇ ਵਿੱਚ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਹੀ ਬੀਜੇਪੀ ਦਾ ਬਾਈਕਾਟ ਕਰਨਗੀਆਂ।
ਹਾਂ, ਅਸੀਂ ਬੀਜੇਪੀ ਦੇ ਜੋ ਵੀ ਐਮਪੀ ਖੜਨਗੇ, ਜਿਹੜੀ ਉਹਨਾਂ ਦੀ ਕੋਈ ਮਦਦ ਕਰਨਾ, ਸਾਡਾ ਬਾਈਕਾਟ ਕਰਾਂਗੇ।
ਦੋਸਤੋ, ਜਦੋਂ ਅਸੀਂ ਚੀਨ, ਅਫਗਾਨਿਸਤਾਨ ਜਾਂ ਸੀਰੀਆ ਵਿੱਚ ਲੋਕਾਂ ਦੀ ਤਰਸਯੋਗ ਹਾਲਤ ਵੇਖਦੇ ਹਾਂ ਅਤੇ ਉਹਨਾਂ ਦੇ ਮਨੁੱਖੀ ਅਧਿਕਾਰ, ਉਹਨਾਂ ਨੂੰ ਕੀ ਮਨੁੱਖੀ ਅਧਿਕਾਰ ਪ੍ਰਾਪਤ ਹਾਂ ਇਹ ਜਾਣਦੇ ਹਾਂ, ਉਸ ਤੋਂ ਬਾਅਦ ਸਾਨੂੰ ਲੋਕਤੰਤਰ ਹੀ ਸਭ ਤੋਂ ਬੈਸਟ ਆਪਸ਼ਨ ਲੱਗਦਾ ਹੈ। ਉਮੀਦ ਹੈ ਦੋਸਤੋ ਤੁਸੀਂ ਵੀ ਇਸ ਨਾਲ ਸਹਿਮਤ ਹੋਵੋਗੇ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਅਗਲੇ ਭਾਗ ਵਿੱਚ ਆਪਾਂ ਲੁਧਿਆਣੇ ਤੋਂ ਐਮਪੀ ਰਵਨੀਤ ਬਿੱਟੂ, ਉਹਨਾਂ ਦੀ ਬੀਜੇਪੀ ਵਿੱਚ ਜਾਣ ਬਾਰੇ ਗੱਲ ਕਰਾਂਗੇ। ਧੰਨਵਾਦ, ਫੇਰ ਮਿਲਦੇ ਹਾਂ।